24 ਸਾਲ ਦੀ ਉਮਰ ਹੈ। ਇਹ ਕਹਿੰਦਾ ਜੀ 5 ਫੁੱਟ 5 ਇੰਚ ਮੇਰਾ ਕੱਦ ਹੈ, 2-3 ਫੁੱਟ ਇੰਚ ਹੈਗਾ ਜਿਹੜਾ ਹੋਰ ਵੱਧ ਸਕਦਾ ਹੈ।
ਬਿਲਕੁਲ ਵਾਸਾ ਦਾ ਫਰੂਕੀ ਸਾਹਿਬ, 25-25 ਸਾਲ ਦੇ ਮੁੰਡਿਆਂ ਦੀ ਰਿਜ਼ਲਟ ਬਹੁਤ ਵਧੀਆ ਮਿਲੇ ਹੋਇਆ। ਇੱਕ ਹੁੰਦਾ ਹਾਈਟ ਅਸੀਂ ਕਹਿੰਦੇ ਆ ਜੀ ਵਧਾਉਣੀ, ਇੱਕ ਰਿਜ਼ਲਟ ਮਿਲਣੇ ਅਲੱਗ ਹੁੰਦੇ ਨੇ। ਸਾਡੇ ਕੋਲੇ ਰਿਜ਼ਲਟ ਨੇ ਫਰੂਕੀ ਸਾਹਿਬ, 25-25 ਸਾਲ ਦੇ ਮੁੰਡਿਆਂ ਦੇ, 26-26 ਸਾਲ ਦੇ ਵਧੀਆ ਰਿਜ਼ਲਟ ਮਿਲੇ ਹੋਏ ਨੇ।
ਸਰ, ਪਿਛਲੇ ਸਾਲ ਮੇਰਾ ਨਾ ਭਰਾ ਸੀਗਾ ਜੰਮੂ ਤੋਂ ਤੇ ਉਹਦੀ ਐਕਚੁਅਲੀ ਹਾਈਟ ਰੋਕੀ ਸੀ ਤੇ ਉਹਨੇ ਫਿਰ ਦਵਾਈ ਇੱਥੋਂ ਦੀ ਲਈ ਸੀਗੀ ਸਰ ਉਹਨਾਂ ਤੋਂ ਤੇ ਉਹਨੂੰ ਫਰਕ ਪੈ ਗਿਆ ਸੀ, 2-3 ਇੰਚ ਦਾ ਫਰਕ ਪੈ ਗਿਆ ਸੀ।
ਕਿੰਨਾ ਜੀ?
2-3 ਇੰਚ ਦਾ।
ਉਮਰ ਕਿੰਨੀ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਹੋਣੀ ਆ ਸਰ 22-23 ਸਾਲ ਦੇ ਹੋਣੇ।
ਮਤਲਬ ਡਾਕਟਰ ਤਾਂ ਕਹਿੰਦੇ ਨੇ ਜੀ ਕਿ 19 ਸਾਲ ਤੋਂ ਬਾਅਦ ਤਾਂ ਕੱਦ ਵੱਧਦਾ ਹੀ ਨਹੀਂ।
ਨਹੀਂ ਨਹੀਂ ਸਰ, ਇੱਥੋਂ ਜਿਹੜਾ ਵੀ ਆਏਗਾ ਸੋ ਦਵਾਈ ਖਾਏਗਾ ਤਾਂ ਉਹਨਾਂ ਦੀ ਜ਼ਰੂਰ ਵਧੇਗੀ।
ਫਰੂਕੀ ਸਾਹਿਬ, ਜੇ ਤੁਹਾਡਾ ਵਜਨ ਜ਼ਿਆਦਾ, ਇਹਨੇ ਵਜਨ ਘਟਾ ਦੇਣਾ, ਜੇ ਵਜਨ ਘੱਟ ਆ ਤਾਂ ਵਜਨ ਨੂੰ ਵਧਾ ਦੇਣਾ। ਜਿੰਨਾ ਤੁਹਾਡੀ ਸਿਹਤ ਦੇ ਹਿਸਾਬ ਨਾਲ, ਤੁਹਾਡੀ ਹਾਈਟ ਦੇ ਹਿਸਾਬ ਨਾਲ, ਤੁਹਾਡੀ ਉਮਰ ਦੇ ਹਿਸਾਬ ਨਾਲ ਵਜਨ ਚਾਹੀਦਾ, ਓਨਾ ਵਜਨ ਕਰ ਦੇਣਾ ਇਹਨੇ।